ShiromaniAkaliDal ਜਿੰਦਾਬਾਦ, ShiromaniAkaliDal ਜਿੰਦਾਬਾਦ, ਬੀਬਾ ZahidaSuleman ਜਿੰਦਾਬਾਦ।
ਵੀਰੇ ਦੇਖੋ,
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਭਗਵੰਤ ਮਾਨ ਮੁਰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਵੀਰੇ ਦੇਖੋ, ਹੁਣ ਤੁਸੀਂ 20 ਮਿੰਟ ਕਿਹਾ ਸੀ, ਅੱਧਾ ਘੰਟਾ ਹੋ ਗਿਆ। ਹੁਣ ਤੁਸੀਂ ਮੈਨੂੰ ਜਾਣ ਦਿਓ, ਤੁਹਾਨੇ ਕਿਹਾ 20 ਮਿੰਟ। ਜੇ ਤੁਹਾਡੇ ਕੋਲ ਕੋਈ ਆਰਡਰ ਹੈ ਤਾਂ ਤੁਸੀਂ ਮੈਨੂੰ ਦਿਖਾ ਦਿਓ, ਜੇ ਨਹੀਂ ਹੈਗੇ ਤਾਂ ਇਹ ਸ਼ਰੇਆਮ ਧੱਕਾ ਹੋ ਰਿਹਾ। ਤੁਸੀਂ ਦੇਖੋ ਮੇਰੇ ਘਰ ਦੇ ਅੰਦਰ ਕਿਸ ਤਰੀਕੇ ਨਾਲ ਮੈਨੂੰ ਅਰੈਸਟ ਕੀਤਾ ਹੋਇਆ। ਇਸ ਕਰਕੇ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ please ਮੈਨੂੰ ਜਾਣ ਦਿਓ, ਇਸ ਤਰੀਕੇ ਨਾਲ ਨਹੀਂ ਚੱਲਦਾ ਹੈਗਾ। ਕੀ ਐਸਾ ਹੋ ਰਿਹਾ ਜਿਹੜਾ ਤੁਹਾਨੂੰ ਕਿਸ ਚੀਜ਼ ਦਾ ਡਰ ਹੈ? ਮੇਰੇ ਤੋਂ ਕਿਸ ਚੀਜ਼ ਦਾ ਡਰ ਹੈ ਕਿ ਮੈਨੂੰ ਆਹ ਦੇਖੋ ਕਿਸ ਤਰੀਕੇ ਨਾਲ ਬਾਹਰ ਗੇਟ ਲੱਗਿਆ ਹੋਇਆ, ਮੈਨੂੰ ਜਾਣ ਦਿਓ please, please.
ਚਲੋ ਜੀ ਚਲੋ,
ਹੁਣ ਮੈਨੂੰ ਧੱਕਾ ਨਾ ਕਰੋ, ਸੌਂ ਰੱਬ ਦੀ, ਧੱਕਾ ਨਹੀਂ, ਬਿਲਕੁਲ ਵੀ ਧੱਕਾ ਨਹੀਂ ਚੱਲਣਾ। ਦੇਖੋ
ਆਓ ਜੀ ਮਹਿਮੂਦ ਜੀ, ਮੁੱਦੇ ਵੀਰੇ ਮਹਿਮੂਦ ਆਓ ਯਾਰ,
ਵੀਰੇ, ਏਦਾਂ ਅੰਦਰ ਆਹ ਕੀ ਕਰ ਕੀ ਕਰ ਪਲੀਜ਼ ਆ ਖੋਲੋ ਗੇਟ,
ਖੋਲੋ, ਲਾਓ ਧੱਕਾ ਲਾਓ, ਲਾਓ ਧੱਕਾ ਲਾਓ ਯਾਰ।
ਪੰਜਾਬ police ਵੱਲੋਂ ਧੱਕੇਸ਼ਾਹੀ ਹੈ, ਗੇਟ ਲਗਾ ਦਿੱਤਾ ਗਿਆ ਹੈ।
ਖੋਲ ਯਾਰ, ਤੁਸੀਂ ਮਾਰੋ 10 ਖੜੇ ਦੇਖੀ ਜਾਂਦੇ ਹੋ, ਕਰੋ ਬਸ ਲਾਓ।
ਹਾਂ ਵੀ ਗੇਟ ਲਗਾ ਦਿੱਤਾ ਗਿਆ ਹੈ।
ਨਾ ਨਾ, ਬਾਹਰ ਦੀ ਬਾਹਰ ਦੀ ਬਾਹਰ ਦੀ, ਧੱਕਾ ਮਾਰ ਮਾਰ ਧੱਕਾ
ਤੁਸੀਂ ਦੇਖੋ ਬਾਹਰ
ਧੱਕਾ ਲਗਾ
ਮਾਰੋ ਧੱਕਾ ਯਾਰ।
ਐਸਾ ਮੈਂ ਕੀ ਕਰ, ਕਿਹੜਾ ਬੰਬ ਸੁੱਟਣ ਜਾ ਰਹੀ ਹਾਂ
ਉਹ ਆਓ ਜੀ ਆਓ ਅੱਗੇ ਆਓ, ਆਓ ਅੱਗੇ ਆਓ, ਤਾਂ ਗੇਟ ਖੁਲਵਾਓ।
ਇਹ ਤਾਂ ਵੀਰੇ ਮੇਰੀ ਗੱਲ ਸੁਣੋ, ਵੀਰੇ ਤੁਸੀਂ ਬਹੁਤ ਸਿਆਣੇ ਹੋ, ਤੁਸੀਂ ਮੇਰੀ ਗੱਲ ਸੁਣੋ, ਮੈਂ ਕੋਈ ਬੰਬ ਸੁੱਟਣ ਜਾ ਰਹੀ ਹਾਂ? ਆ ਮੇਰੇ ਘਰ ਦਾ ਕੀ ਹਾਲਤ ਬਣਾ, ਜੇਲ੍ਹ 'ਚ ਬਦਲਦਾ ਤੁਸੀਂ ਦਿਨ ਦਿਹਾੜੇ ਮੇਰੇ ਘਰ ਨੂੰ ਜੇਲ੍ਹ 'ਚ ਬਦਲ ਰਹੇ ਹੋ, ਤੁਸੀਂ ਕੀ ਕਰ ਰਹੇ ਹੋ?
ਆਹ ਦੇਖੀ, ਆਹ ਫੜ ਕੇ ਰੱਖੀ ਮੋਬਾਈਲ, ਮੈਡਮ ਕੰਨੀ ਰੱਖੀ, ਮੈਡਮ ਕੰਨੀ ਰੱਖੀ।
ਮੇਰੀ ਕੋਈ ਸ਼ਿਕਾਇਤ ਆਈ ਹੈ? ਮੇਰੀ ਕੋਈ ਸ਼ਿਕਾਇਤ ਪਹਿਲਾਂ ਮੇਰਾ ਕੋਈ ਕ੍ਰਿਮੀਨਲ ਕੇਸ ਹੈ ਕੋਈ ਮੇਰੇ ਤੇ ਹੈ? ਮੇਰੀ ਕੋਈ ਤੁਸੀਂ ਕੇਸ ਸਟੱਡੀ ਕੀ ਕੀਤਾ ਵੀਰੇ? ਤੁਸੀਂ ਮੈਨੂੰ ਦੱਸੋ, ਤੁਸੀਂ ਆਹ ਕੀ ਹੋ ਰਿਹਾ, ਮੇਰੇ ਲੋਕਾਂ ਨਾਲ ਕੀ ਹੋ ਰਿਹਾ, ਤੁਸੀਂ ਦੱਸੋ please. ਇਹਨੂੰ ਖੋਲੋ, please ਖੋਲੋ। ਆਹ ਤੱਕ ਹੈ, ਤੁਸੀਂ ਜੋ ਮਰਜ਼ੀ ਕਰੋ ਪਰ ਇਹਨੂੰ ਖੋਲੋ, ਗੇਟ ਨੂੰ ਖੋਲੋ। ਆਹ ਬੰਦੇ ਇਹਨਾਂ ਨੂੰ 50 ਕੰਮ ਹੋ ਸਕਦੇ ਨੇ। ਨਹੀਂ, ਇਹ ਕੀ ਗੱਲ ਹੈ? ਇਹ ਤਾਂ ਕੋਈ ਗੱਲ ਨਹੀਂ ਆ ਬਣੀ।
ਇਹ 20 ਮਿੰਟ ਲੱਗੇ ਧੱਕੇ ਨਾਲ ਅੰਦਰ ਬਾੜ ਕੇ ਹੁਣ ਗੇਟ ਲਾ ਦਿੱਤਾ ਗਿਆ।
ਤੁਸੀਂ ਆਪਣੇ ਵੀਰੇ ਇਹ ਗੇਟ ਕਿਉਂ ਲਾਇਆ ਹੈ?
ਮੈंने ਉੱਤੋਂ ਹੁਕਮ ਹੈ ਪਤਾ, ਪਲੀਜ਼ ਵੇਟ ਕਰੋ।
ਸੀਨੀਅਰ ਅਫਸਰ ਐਸੇ ਕਿੱਥੇ ਬਿਜ਼ੀ ਹੋਏ ਹੋਏ ਨੇ ਜਿਹੜੇ ਜਿਨ੍ਹਾਂ ਕੋਲ ਵੀਰੇ ਇੰਨੇ ਕਿੱਥੇ ਬਿਜ਼ੀ ਨੇ ਵੀ ਉਹ ਤੁਹਾਡੀ ਫੋਨ ਨਹੀਂ ਚੱਕ ਰਹੇ ਹੈਗੇ।
ਨਹੀਂ ਨਹੀਂ ਨਹੀਂ, ਪੀ ਸਾਹਿਬ ਇੱਧਰ ਪਿੱਛੇ।
ਨਹੀਂ ਨਹੀਂ ਜੀ,
ਇਦਾਂ ਤਾਂ ਕੁਝ ਵੀ ਸ਼ਹਿਰ 'ਚ ਕੁਝ ਵੀ
ਨਹੀਂ ਬਿਲਕੁਲ, ਨਾ ਨਾ ਨਾ, ਬਿਲਕੁਲ
ਉਹ 20 ਮਿੰਟ ਹੋ ਗਏ ਸਰ, ਹੁਣ ਤੁਹਾਡੀ ਸਾਨੇ ਠੋਡੀ ਰੱਖੀ ਦੀ ਜੀ,
ਤੁਸੀਂ ਮੈਨੂੰ
ਸਾਡੀ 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 ਪ੍ਰੋਬਲਮ ਹੋ ਰਹੀ, please ਤੁਸੀਂ ਬੈਠੋ ਆਰਾਮ ਨਾਲ ਬੈਠੋ।
ਸਾਨੇ ਠੋਡੀ ਰੱਖੀ ਸੀ 20 ਮਿੰਟ ਦੀ। ਨਹੀਂ ਨਹੀਂ ਜੀ,
ਨਾ ਨਾ ਨਾ, ਅੱਗੇ ਜਾਣ ਨਹੀਂ ਦੇਣਾ।
ਪਹਿਲਾਂ ਵੀਰੇ ਦੇਖੋ, ਆਹ ਤਾਂ ਪਹਿਲਾਂ ਤਾਂ ਧੱਕਾ ਖੋਲੋ, ਮੈਂ ਗੇਟ ਖੋਲੋ, ਹੋਰ ਜੋ ਮਰਜ਼ੀ ਕਰੋ, ਬਾਹਰ ਆ ਕੇ ਗੱਲ ਕਰੋ, ਮੇਰੇ ਨਾਲ ਬਾਹਰ ਗੱਲ ਕਰੋ।
ਕੋਈ ਨਾ, ਆਹ ਖੋਲੋ ਗੇਟ ਖੋਲੋ, ਇਹ ਸਾਡਾ ਘਰ ਹੈ ਤੁਹਾਡਾ।
ਤੁਸੀਂ ਮੇਰੇ ਅੰਦਰ ਏਦਾਂ ਨਹੀਂ ਆ ਸਕਦੇ, ਬਿਨਾਂ ਆਰਡਰ ਤੋਂ ਤੁਸੀਂ ਮੇਰੇ ਅੰਦਰ ਘਰ 'ਚ ਨਹੀਂ ਵੜ ਸਕਦੇ। ਇਹਨਾਂ ਨੂੰ ਕਹੋ ਗੇਟ ਖੋਲਣ, ਪਹਿਲਾਂ ਗੇਟ ਖੋਲੋ ਵੀਰੇ, ਗੇਟ ਤਾਂ ਖੋਲੋ, ਬਾਹਰ ਜਾ ਕੇ ਆਪਾਂ ਗੱਲ ਕਰ ਲੈਂਦੇ ਹਾਂ ਨਾ।
ਖੋਲੋ ਜੀ ਗੇਟ ਖੋਲੋ।
ਬਾਹਰ ਸਾਰਾ ਦਿਖਾਓ ਤਾਂ ਸਹੀ ਨਾ। ਗੇਟ ਖੋਲੋ ਤੁਸੀਂ, ਗੇਟ ਖੋਲੋ। ਇਹ ਕੀ ਹੋ ਰਿਹਾ? ਧੱਕਾ, ਸ਼ਰੇਆਮ ਧੱਕਾ। ਵੀਰੇ ਗੇਟ ਖੋਲੋ ਤੁਸੀਂ, ਆਪਾਂ ਬਾਹਰ ਗੱਲ ਕਰਦੇ ਹਾਂ।
ਮੈਂ ਇੱਕ ਮਿੰਟ, ਪਲੀਜ਼ ਪਲੀਜ਼, ਇੱਕ ਮਿੰਟ,
ਗੇਟ
ਤੁਸੀਂ ਬਾਹਰ ਗਲੀ ਗੱਲਾਂ ਕਰ ਲਓ please, ਜਾਣਾ ਨਹੀਂ ਬਟ ਇੱਥੇ ਹਾਂ ਤੁਸੀਂ ਲੋ ਜੋ ਮਰਜ਼ੀ ਕਰ ਲਓ।
ਨਹੀਂ, ਮੈਂ ਜਾਂਦੀ ਨਹੀਂ, ਤੁਸੀਂ ਗੇਟ ਖੋਲੋ, ਇਹ ਤਾਂ ਸ਼ਰੇਆਮ ਧੱਕਾ ਹੋ ਰਿਹਾ।
ਖੋਲਿਓ ਬਾਹਰ ਜਾ ਗੇਟ। ਗਗਨ ਜੀ ਆ ਖੋਲੋ ਗੇਟ ਮਣਾ। ਇੱਥੇ ਵਿੱਚ ਤੁਸੀਂ ਖੜ ਕੇ ਨੋਟ ਕਰ ਲਓ ਜੋ ਕਰਨਾ, ਪਰ ਅੱਗੇ ਨਹੀਂ ਜਾਣਾ ਪਲੀਜ਼।
ਹਾਂ ਹਾਂ, ਮੈਂ ਕੋਈ
ਹਾਂ
ਤੁਸੀਂ ਦੱਸੋ, ਮੈਂ ਜੇ ਮੈਨੂੰ ਏਦਾਂ ਪਤਾ ਹੁੰਦਾ ਤਾਂ ਮੈਂ ਲੇਡੀਜ਼ ਨੂੰ ਇਕੱਠਾ ਕਰਦੀ। ਮੇਰੇ
ਚਲੋ ਸਾਰੇ ਖੋਲੋ।
ShiromaniAkaliDal ਜਿੰਦਾਬਾਦ।
ਵੀਰੇ, ਆਹ ਕੀ ਧੱਕਾ ਹੋ ਰਿਹਾ ਹੁਣ? ਤੁਸੀਂ ਜ਼ਿਆਦਾ ਜ਼ਿਆਦਾ ਦੱਸੋ, ਆਹ ਕੀ ਕਰਿਆ ਜਾ ਰਿਹਾ?
ਨਹੀਂ, ਇਹਦੇ ਅੱਗੇ ਨਹੀਂ।
ਇਹਦਾ
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ShiromaniAkaliDal ਜਿੰਦਾਬਾਦ! ਮਲੇਰਕੋਟਲਾ ਪ੍ਰਸ਼ਾਸਨ ਮੁਰਦਾਬਾਦ!
ਮਤਲਬ ਦੇਖੋ, ਤੁਸੀਂ ਧੱਕਾ ਕਰ ਰਹੇ ਹੋ ਵੀਰੇ। ਤੁਹਾਨੇ ਪਹਿਲਾਂ ਮੈਨੂੰ ਕਿਹਾ ਵੀ 20 ਮਿੰਟ, ਇਹਦਾ ਮਤਲਬ ਤੁਹਾਡੀ ਚਾਲ ਸੀ। ਇਹ ਤੁਸੀਂ ਜ਼ਿਆਦਾ ਫੋਰਸ ਕਾਹਦੇ ਲਈ ਬੁਲਾਈ ਹੈ?
ਮੈਡਮ, ਅੱਗੇ ਆ।
ਤੁਹਾਨੂੰ ਮੇਰੇ ਤੋਂ ਇੱਕ ਕੱਲੀ ਲੇਡੀ ਤੋਂ ਇੰਨਾ ਖਤਰਾ ਸੀ ਵੀ ਤੁਹਾਡੀਆਂ ਇੰਨੀ ਲੇਡੀਜ਼ ਖੜੀਆਂ ਹੋਈਆਂ ਸੀ, ਫਿਰ ਵੀ ਤੁਹਾਨੂੰ ਇਹ ਲੱਗਿਆ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਪਹਿਲਾਂ ਮੇਰੀ ਗੱਲ ਸੁਣੋ। ਤੁਸੀਂ ਇੰਨੇ ਚਾਰ ਲੇਡੀਜ਼ ਘੱਟ ਸੀ ਵੀ ਤੁਸੀਂ ਹੋਰ ਬੁਲਾ ਲਈਆਂ ਮੇਰੇ ਲਈ?
20 ਮਿੰਟ ਤਾਂ ਹੀ
ਮੇਰੇ ਲਈ ਚਾਰ ਲੇਡੀਜ਼ ਘੱਟ ਸੀ ਕਿ ਤੁਸੀਂ ਹੋਰ ਇੰਨੀਆਂ ਬੁਲਾ ਲਈਆਂ ਔਰ ਇੰਨੀ ਫੋਰਸ ਲਗਾ ਦਿੱਤੀ ਹੈ ਤੁਸੀਂ। ਤੁਹਾਡੇ ਨਾਲ ਤੁਹਾਡੀ ਗੱਲ ਮੰਨੀ ਨਾ ਮੈਨੇ ਕਿ 20 ਮਿੰਟ ਗੱਲ ਕਰਨ ਦੋ, ਤੁਸੀਂ ਕਿਹਾ ਵੀ ਅਸੀਂ ਆਰਡਰ ਦਿਖਾਉਣੇ ਆ। ਹੁਣ ਤੁਸੀਂ ਜੋ ਵੀ ਆਰਡਰ ਨੇ ਮੈਨੂੰ ਉਹ ਦਿਖਾਓ।
ਮੈਡਮ, ਆਰਡਰ ਆ ਰਿਹਾ, please ਆਰਡਰ।
ਕਦੋਂ ਆ ਰਿਹਾ ਵੀਰੇ? ਤੁਸੀਂ ਇਹ ਟਾਈਮ ਪਾਸ ਕਰ ਰਹੇ ਹੋ, ਤੁਸੀਂ ਟਾਈਮ ਪਾਸ ਕਰ ਰਹੇ ਹੋ, ਤੁਸੀਂ ਟਾਈਮ ਪਾਸ ਕਰ ਰਹੇ ਹੋ। ਪਲੀਜ਼ ਸਾਨੂੰ ਬਾਹਰ ਜਾਣ ਦਿਓ।
ਨਹੀਂ ਮੈਡਮ, ਇਹ ਨੋ ਨੋ ਨੋ
ਆਹ ਤਾਂ ਬਹੁਤ ਜ਼ਿਆਦਾ ਧੱਕਾ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸ਼ਰੇਆਮ ਧੱਕਾ ਕੀਤਾ ਜਾ ਰਿਹਾ ਹੈ। ਪਹਿਲਾਂ ਚਾਰ ਲੇਡੀ ਸੀ, ਹੁਣ ਤੁਸੀਂ ਦੇਖੋ ਕਿੰਨੇ ਜ਼ਿਆਦਾ ਕਰ ਦਿੱਤੀ, ਕਿੰਨੀ ਫੋਰਸ ਲਗਾ ਦਿੱਤੀ ਗਈ ਹੈ। ਵੀਰੇ, ਤੁਸੀਂ ਬਸ ਸਾਈਡ ਤੇ ਹੋ ਜਾਓ। ਹੁਣ ਤੁਸੀਂ ਕੀ ਚਾਹੁੰਦੇ ਹੋ ਵੀ ਫਿਰ ਇੱਥੇ ਧੱਕਾ ਮੁੱਕੀ ਹੋਵੇ?
ਮੈਮ ਜਾਣੇ ਦੇ। ਹਾਂ, ਉਹ ਮੈਡਮ ਤੁਸੀਂ ਜਾਣੇ ਦੇ, ਮੈਡਮ ਤੁਸੀਂ ਜਾਣੇ ਦੇ, ਮੈਡਮ ਤੁਸੀਂ ਜਾਣੇ ਦੇ,
ਇੱਥੇ ਧੱਕਾ ਮੁੱਕੀ ਹੋਵੇ? ਫਿਰ ਨਹੀਂ ਚਾਹੁੰਦੇ। ਅਸੀਂ ਬਹੁਤ ਪਿਆਰ ਨਾਲ ਚਾਹ ਰਹੇ ਹਾਂ ਨਾ ਵੀ ਸਾਨੂੰ ਛੱਡਿਆ ਜਾਵੇ, ਜਾਣ ਦਿੱਤਾ ਜਾਵੇ, ਸਾਡੇ ਕੰਮ ਕਰ ਦਿੱਤੇ ਜਾਣ। ਤੁਸੀਂ ਕੀ ਚਾਹੁੰਦੇ ਵੀ ਆਪਾਂ ਹੋਰ ਲੇਡੀਜ਼ ਮੰਗਾਈਏ ਹੁਣ ਇੱਥੇ, ਫਿਰ ਹਾਲਾਤ ਖਰਾਬ ਹੋਣ? ਇਸ ਤਰ੍ਹਾਂ ਦੇ ਹਾਲਾਤ ਚਾਹੁੰਦੇ ਹੋ ਤੁਸੀਂ? ਜਦ ਮੈਂ ਪਿਆਰ ਨਾਲ ਕਹਿ ਰਹੀ ਹਾਂ ਕਿ ਮੈਨੂੰ ਕੱਲੀ ਨੂੰ ਜਾਣ ਦਿਓ, ਇਹਨਾਂ ਸਾਰਿਆਂ ਨੂੰ ਤੁਸੀਂ ਇੱਥੇ ਰੱਖੋ, ਮੈਨੂੰ ਕੱਲੀ ਨੂੰ ਜਾਣ ਦਿੱਤਾ ਜਾ ਸਕਦਾ।
ਤੁਸੀਂ ਬੈਠ, ਤੁਸੀਂ ਬੈਠੋ, ਤੁਸੀਂ ਬੈਠੋ, ਬਾਕੀ ਉਹ ਚਲ ਜਾਏ, ਬਾਕੀ ਜੋ ਮਰਜ਼ੀ।
ਬਾਕੀ ਜਾਣ ਨੂੰ ਤਿਆਰ ਨੇ ਮੈਨੂੰ ਛੱਡ ਕੇ, ਬਾਕੀ ਮੈਨੂੰ ਛੱਡ ਕੇ ਜਾਣ ਨੂੰ ਤਿਆਰ ਨੇ।
ਨਹੀਂ ਨਹੀਂ ਨਹੀਂ, ਤੁਸੀਂ ਰਹੋ, ਤੁਸੀਂ ਰਹੋ, ਤੁਸੀਂ ਰਹੋ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਭਗਵੰਤ ਮਾਨ ਮੁਰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ShiromaniAkaliDal ਜਿੰਦਾਬਾਦ! ShiromaniAkaliDal ਜਿੰਦਾਬਾਦ! ਬੀਬਾ ZahidaSuleman ਜਿੰਦਾਬਾਦ! ਬੀਬਾ ZahidaSuleman ਜਿੰਦਾਬਾਦ।
ਵੀਰੇ, ਤੁਸੀਂ ਸਵੇਰ ਦੇ ਲੱਗੇ ਪਏ ਹੋ।
ਇੱਕ ਮਿੰਟ ਮੈਡਮ।
ਹਾਂਜੀ
ਮੈਡਮ, ਤੁਹਾਨੂੰ 20 ਮਿੰਟ ਦਿੱਤੇ ਤੇ police ਨੇ, ਤੇ ਬਾਅਦ ਚ ਪਤਾ ਲੱਗਿਆ ਕਿ ਤੁਹਾਡੇ ਬਾਹਰ ਦਾ ਗੇਟ ਬਣਾ ਕੇ ਤੁਹਾਨੂੰ ਅੰਦਰ ਬੰਦੀ ਬਣਾਇਆ ਗਿਆ।
ਜੀ।
ਤੁਹਾਡੀ ਆਵਾਜ਼ ਨੇ ਤੁਹਾਨੂੰ ਵੀ ਕਿਹਾ ਵੀ ਮੇਰੇ ਖਿਲਾਫ ਤੁਸੀਂ ਬੰਦੀ ਕਿਵੇਂ ਮੈਨੂੰ ਬਣਾ ਸਕਦੇ ਹੋ, ਮੇਰਾ ਗੇਟ ਖੋਲ੍ਹੋ।
ਜੀ।
ਤੇ ਉਹਦੇ ਬਾਅਦ ਗੇਟ ਖੋਲ੍ਹਿਆ। ਤੁਸੀਂ ਇਸ ਨੂੰ ਪ੍ਰਕਿਰਿਆ ਨੂੰ ਕਿਵੇਂ ਸਮਝਦੇ ਹੋ?
ਵੀਰੇ ਦੇਖੋ, ਮੈਂ ਬਹੁਤ ਕੋਆਪਰੇਟ ਕਰ ਰਹੀ ਹਾਂ ਇਹਨਾਂ ਨੂੰ। ਮੈਂ ਇਹਨਾਂ ਨੂੰ ਸਾਰਾ ਕੁਝ ਦੱਸ ਦਿੱਤਾ ਵੀ ਸਾਡੀ ਕੋਈ ਐਸੀ ਪਲੈਨਿੰਗ ਨਹੀਂ ਹੈ, ਕੁਝ ਵੀ ਨਹੀਂ ਐਸਾ, ਮੈਂ ਆਪਣੇ ਕੰਮ ਤੇ ਜਾਣਾ ਹੈ। ਪਹਿਲਾਂ ਇਹਨਾਂ ਨੇ ਕਿਹਾ ਕਿ 20 ਮਿੰਟ ਗੱਲ ਸੁਣ ਲਓ। ਮੈਂ ਇਹਨਾਂ ਦੀ ਗੱਲ ਮੰਨਦੇ, ਇਹਨਾਂ ਦੀ ਰਿਸਪੈਕਟ ਕਰਦੇ ਹਾਂ ਆਪਾਂ, ਇਹਨਾਂ ਦੀ ਗੱਲ ਸੁਣੀ ਔਰ ਇਹਨਾਂ ਨੇ ਇਹਦੇ ਅੰਦਰ ਅੰਦਰ ਹੀ ਮੈਨੂੰ 20 ਮਿੰਟ ਬੰਦ ਬਿਠਾ ਕੇ ਔਰ ਅੱਗੇ ਹੋਰ ਜ਼ਿਆਦਾ ਫੋਰਸ ਬੁਲਾ ਲਈ ਹੈ। ਹੁਣ ਤੁਸੀਂ ਦੇਖੋ ਕਿ ਕਿੰਨੇ ਲੋਕ ਮੈਨੂੰ ਸਿਰਫ ਕੱਲੀ ਨੂੰ, ਚਾਰ ਲੇਡੀਜ਼ ਪਹਿਲਾਂ ਸੀ, ਚਾਰ ਲੇਡੀਜ਼ ਕੀ ਮੇਰੇ ਲਈ ਕਾਫੀ ਨਹੀਂ ਸੀ? ਹੁਣ ਹੋਰ ਜ਼ਿਆਦਾ ਬੁਲਾ ਲਈਆਂ ਨੇ ਤੇ ਹੋਰ ਬੁਲਾ ਕੇ ਧੱਕਾ ਮੁੱਕੀ ਕੀ ਚਾਹੁੰਦੇ ਨੇ ਵੀ ਅਸੀਂ ਧੱਕਾ ਮੁੱਕੀ ਕਰੀਏ, ਵੀ ਜੇ ਸਾਨੂੰ ਅਰੈਸਟ ਕਰਨਾ ਤਾਂ ਅਰੈਸਟ ਕਰ ਲਓ, ਪਰ ਇਸ ਤਰ੍ਹਾਂ ਨਾ ਕੀਤਾ ਜਾਵੇ ਕਿ
ਮੈਡਮ, ਇਹ ਗੱਲ ਕਹਿ ਰਹੇ ਵੀ ਲਾਅ ਐਂਡ ਆਰਡਰ ਦਾ ਮਸਲਾ ਪੈਦਾ ਹੋਇਆ ਹੋਇਆ, ਇਸ ਕਰਕੇ ਤੁਹਾਡੇ ਜਾਣ ਨਾਲ ਲਾਅ ਐਂਡ ਆਰਡਰ ਪੈਦਾ ਹੋ ਗਿਆ, ਮਲੇਰਕੋਟਲੇ ਦੇ ਅੰਦਰ ਖਲਬਲੀ ਮਚੇਗੀ।
ਅੱਛਾ
ਇਹਦੇ ਤੇ ਤੁਸੀਂ ਕੀ ਕਹੋਗੇ? ਲਾਅ ਐਂਡ ਆਰਡਰ ਤੁਹਾਡੇ ਨਾਲ ਪੈਦਾ ਹੋ ਸਕਦਾ ਕੋਈ?
ਵੀ ਤੁਸੀਂ ਦੱਸੋ ਕਿ ਇਹ ਹੋ ਸਕਦਾ ਕਿ ਮੇਰੇ ਜਾਣ ਨਾਲ ਲਾਅ ਐਂਡ ਆਰਡਰ ਦੀਆਂ ਧੱਜੀਆਂ ਉੱਡ ਜਾਣਗੀਆਂ? ਇਹ ਹੋ ਸਕਦਾ? ਪਹਿਲਾਂ ਹੀ ਅਸੀਂ ਆਪਣੇ ਹਾਲਾਤ ਦੇਖ ਲਈਏ ਮਲੇਰਕੋਟਲੇ ਦੇ, ਕਿੰਨੇ ਕੁ ਲਾਅ ਐਂਡ ਆਰਡਰ ਚੱਲ ਰਹੇ ਨੇ। ਜੇ ਅਸੀਂ ਗੱਲ ਕਰੀਏ ਡੀਸੀ ਆਫਿਸ 'ਚ, ਜਿਹੜੇ ਆਪਣੇ ਬਾਕੀ ਆਫੀਸਰ ਨੇ, ਜਿਹੜੇ ਇਹਨਾਂ ਦੇ ਮੰਤਰੀ ਸ਼ੰਤਰੀ ਜਾਂ ਜੋ ਵੀ ਇਹਨਾਂ ਦੇ ਆ ਕੇ ਬੈਠਦੇ ਨੇ, ਕੋਈ ਇਹਨਾਂ ਦਾ ਪ੍ਰਬੰਧ ਨਹੀਂ ਹੈ ਕਿਸੇ ਤਰੀਕੇ ਦਾ, ਤੇ ਇਹ ਉਹ ਨਹੀਂ ਦੇਖਦੇ ਹੈਗੇ। ਹੋਰ ਕਿਸੇ ਸਿਆਸੀ ਮੀਟਿੰਗਾਂ ਹੋ ਰਹੀਆਂ ਨੇ ਇਹਨਾਂ ਦੀਆਂ ਉਸ ਅੰਦਰ।
ਕਿੱਥੇ ਹੋ ਰਹੀ ਮੀਟਿੰਗਾਂ?
ਡੀਸੀ ਦਫ਼ਤਰ ਦੇ ਅੰਦਰ ਇਹਨਾਂ ਦੇ ਸਿਆਸੀ ਮੀਟਿੰਗਾਂ ਹੋ ਰਹੀਆਂ, ਚੇਅਰਮੈਨ ਦੇ ਹੀ ਉਹ ਕਰ ਰਹੇ ਨੇ ਸਾਰੇ ਅਫਸਰਾਂ ਕਰ ਚੇਅਰਮੈਨ ਦੇ ਦਫ਼ਤਰ 'ਚ ਮੀਟਿੰਗਾਂ ਕੀਤੀਆਂ ਜਾ ਰਹੀਆਂ, ਉਹ ਲਾਅ ਐਂਡ ਆਰਡਰ ਦੀਆਂ ਧੱਜੀਆਂ ਨਹੀਂ ਉੱਡ ਰਹੀਆਂ ਹੈਗੀਆਂ। ਇਸ ਕਰਕੇ ਮੈਂ ਕਹਿ ਰਹੀ ਹਾਂ, ਇਹ ਸਿਰਫ ਗੱਲਾਂ ਨੇ, ਬਾਤਾਂ ਨੇ, ਇਹ ਸਿਰਫ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸਾਨੂੰ। ਇੱਥੇ ਬੰਦੀ ਬਣਾਇਆ ਹੋਇਆ ਇਹਨਾਂ ਨੇ, ਸ਼ਰੇਆਮ ਐਮਰਜੈਂਸੀ ਜਿਹੜੀ ਹੈ ਉਹ ਲਾਗੂ ਕਰ ਦਿੱਤੀ ਗਈ ਹੈ ਸਾਡੇ ਇੱਥੇ। ਇਸ ਕਰਕੇ ਵੀਰੇ ਇਹਨਾਂ ਨੂੰ ਕਹੋ ਕਿ ਪਲੀਜ਼ ਇਸ ਤੋਂ ਪਹਿਲਾਂ ਕਿ ਹੋਰ ਹੰਗਾਮਾ ਹੋਵੇ।
ਤੁਸੀਂ ਮੈਡਮ ਗੱਲ ਕੀਤੀ ਹੈ ਵੀ ਚੇਅਰਮੈਨ ਦੇ ਦਫ਼ਤਰ ਸਿਆਸੀ ਗਤੀਵਿਧੀਆਂ ਹੁੰਦੀਆਂ, ਮੀਟਿੰਗਾਂ ਹੁੰਦੀਆਂ ਨੇ।
ਹਾਂਜੀ,
ਕੀ ਤੁਸੀਂ ਡੀਸੀ ਸਾਹਿਬ ਤੋਂ ਕੀ ਮੰਗ ਕਰ ਰਹੇ ਹੋ ਇਸ ਟੌਪਿਕ ਤੇ?
ਇਹੀ ਮੰਗ ਕਰਦੇ ਕਿ ਜੇ ਲਾਅ ਐਂਡ ਆਰਡਰ ਨੂੰ ਠੀਕ ਕਰਨਾ ਤਾਂ ਇਹ ਠੀਕ ਕਰੋ ਨਾ। ਇੱਥੇ ਜਿਹੜੇ ਸਿਆਸੀ ਮੀਟਿੰਗਾਂ ਦਫ਼ਤਰ 'ਚ ਹੋ ਰਹੀਆਂ ਨੇ, ਉਹਨਾਂ ਨੂੰ ਰੋਕੋ ਨਾ ਤੁਸੀਂ, ਪਹਿਲਾਂ ਤਾਂ ਉਹ ਠੀਕ ਕਰ ਲਓ। ਸਾਨੂੰ ਕੀ ਕਰ ਰਹੇ ਹੋ? ਅਸੀਂ ਤਾਂ ਬਹੁਤ ਸ਼ਾਂਤੀਪੂਰਵਕ ਤਰੀਕੇ ਨਾਲ ਆਪਣਾ ਜਿਹੜਾ ਕੰਮ ਕਰ ਰਹੇ ਹਾਂ, ਸਾਨੂੰ ਕਰਨ ਦਿੱਤਾ ਜਾਵੇ। ਸਾਡੇ ਲੋਕ ਦੇਖੋ ਸਾਰੇ ਮੇਰੇ ਕਰਕੇ ਇੱਥੇ ਜੁੜੇ ਨੇ, ਇਹਨਾਂ ਦੇ ਆਪਣੇ ਕੰਮ, ਮੰਡੀ ਵਾਲੇ ਲੋਕ ਨੇ, ਗੱਡੀਆਂ ਦੀਆਂ ਗੱਡੀਆਂ ਸਾਡੀਆਂ ਖੜੀਆਂ ਹੋਈਆਂ ਨੇ ਇੱਥੇ ਇਹਨਾਂ ਲੋਕਾਂ ਦੇ, ਕਾਰੋਬਾਰ ਸਾਡਾ ਸਾਰਾ ਕਾਰੋਬਾਰ ਸਾਡਾ ਠੱਪ ਹੋਇਆ ਪਿਆ। ਸਾਡੇ ਖੁਦ ਦੇ ਮੇਰੇ ਜਿਹੜੇ ਜਿੰਨੇ ਵੀ ਲੋਕ ਨੇ ਸਾਰੇ ਮੰਡੀ ਵਾਲੇ, ਤੁਹਾਨੂੰ ਪਤਾ ਲੋਕ ਨੇ ਕੰਮ ਕਰਨ ਵਾਲੇ, ਇਹਨਾਂ ਦੀਆਂ ਗੱਡੀਆਂ ਸਾਰੀਆਂ, ਕੰਮ ਸਾਡਾ ਠੱਪ ਹੋਇਆ ਪਿਆ, ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਸਾਡੇ ਨਾਲ। ਇਸ ਕਰਕੇ ਮੈਨੂੰ ਕੱਲੀ ਨੂੰ ਜਾਣ ਦਿਓ ਵੀਰੇ, ਇਹਨਾਂ ਨੂੰ ਕਹੋ ਕਿ ਪਲੀਜ਼ ਪਾਸੇ ਹਟ ਜਾਣ, ਐਵੇਂ ਹੱਲਾ ਗੁੱਲਾ ਕਰਨ ਦਾ ਕੋਈ ਮਤਲਬ ਨਹੀਂ ਬਣਦਾ ਹੈਗਾ।
ਚਲੋ ਜੀ।
ਚਲੋ ਵੀਰੇ ਜਾਣ ਦਿਓ, ਹੁਣ ਕਿਉਂ ਐ ਕਰ ਰਹੇ ਹੋ? ਪਲੀਜ਼ ਨਹੀਂ, ਬਸ ਤੁਸੀਂ ਹੁਣ please ਜਾਣ ਦਿਓ, ਹੁਣ ਜਾਣ ਦਿਓ, ਏਦਾਂ ਧੱਕਾ ਨਾ ਕਰੋ।
ਆਓ ਜੀ ਬਲਜੀਤ ਜੀ, ਹੁਣ ਦੱਸੋ, ਕਰੋ ਗੱਲ, ਕਰੋ ਗੱਲ ਕਰੋ।
ਮੈਂ ਥੋੜੀ ਜਿਹੀ ਵੇਟ ਕਰ ਲਓ ਮੈਡਮ। ਦੇਖੋ ਤੁਹਾਨੂੰ ਤੁਹਾਨੂੰ ਬਿਲਕੁਲ ਬਿਲਕੁਲ ਤੁਹਾਨੂੰ 11 ਵਜੇ ਤੱਕ ਇੱਥੇ ਰਹਿਣਾ, 11 ਵਜੇ ਇੱਥੇ ਰਹਿਣਾ।
ਥੋੜੇ ਮੈਂ ਟਾਈਮ ਕੱਢ ਰਹੇ ਹੋ ਤੁਸੀਂ, ਟਾਈਮ ਕੱਢ ਰਹੇ ਹੋ, ਟਾਈਮ ਵੀ ਕੱਢ ਦੋ। ਹੁਣ ਤਾਂ ਦੇਖੋ ਕਿੰਨਾ ਟਾਈਮ ਹੋ ਗਿਆ, 9 ਵਜ ਗਿਆ ਹੁਣ ਵੀਰੇ।
ਨਹੀਂ ਨਹੀਂ
ਹੁਣ ਤਾਂ ਦੇਖੋ, ਹੁਣ ਤਾਂ ਜਾਣ ਦਿਓ ਨਾ, ਹੁਣ ਤਾਂ ਟਾਈਮ ਵੀ ਤੁਹਾਡਾ ਨਿਕਲ ਗਿਆ।
12
12 ਵਜੇ ਤੱਕ, 12 ਵਜੇ ਤੱਕ
ਆਪਦੇ ਕੰਮ ਪੈਂਡਿੰਗ ਕਰ ਲਓ ਜੋ ਹੈਗੇ ਤੁਹਾਡੇ 12 ਵਜੇ ਤੱਕ।
ਨਹੀਂ, 12 ਵਜੇ, 12 ਵਜੇ ਤੱਕ ਤਾਂ ਨਹੀਂ।
ਨਹੀਂ ਨਹੀਂ, ਸਾਡੀ ਬੇਨਤੀ ਹੈ।
ਵੀਰੇ ਤੁਸੀਂ ਬਹੁਤ ਧੱਕਾ ਕਰ ਰਹੇ ਹੋ, ਸੱਚੀ ਕਹਿ ਰਹੀ ਹਾਂ, ਬਹੁਤ ਧੱਕਾ ਕਰ ਰਹੇ ਹੋ, ਧੱਕਾ ਕਰ ਰਹੇ ਹੋ ਤੁਹਾਡਾ।
ਨਹੀਂ ਨਹੀਂ
ਅਸੀਂ ਤਾਂ ਬੇਨਤੀ ਕਰ ਸਕਦੇ।
ਬੇਨਤੀ ਕਰ, ਮੈਂ ਵੀ ਤੁਹਾਨੂੰ ਬੇਨਤੀ ਕਰ ਰਹੀ ਹਾਂ ਨਾ ਕਿ ਪਲੀਜ਼ ਜਾਣ ਦਿਓ।
ਨਹੀਂ ਨਹੀਂ, ਮੈਂ ਪਲੀਜ਼ ਬੇਨਤੀ, ਪਲੀਜ਼ 12 ਵਜੇ ਤੱਕ।
ਹੁਣ 12 ਵਜੇ ਤੱਕ ਆਪਾਂ ਇੱਥੇ ਹੀ ਖੜੇ ਰਵਾਂਗੇ?
ਨਹੀਂ, ਤੁਸੀਂ ਅੰਦਰ ਬੈਠੋ, ਆਰਾਮ ਨਾਲ ਬੈਠੋ।
ਨਹੀਂ, ਅੰਦਰ ਅੰਦਰ ਤਾਂ ਮੈਂ ਬੈਠਣਾ ਨਹੀਂ, ਮੈਂ ਤਾਂ ਜਾਣਾ ਹੈ।
ਨਹੀਂ, ਤੁਹਾਡੀ ਗੱਲ ਕਰਾ ਦਿੰਦਾ ਸੀਨੀਅਰ ਅਫਸਰ ਨਾਲ ਉਸ ਤੋਂ।
ਨਹੀਂ, ਸੀਨੀਅਰ ਅਫਸਰ ਹੁਣ ਤੱਕ ਤੁਹਾਡੇ ਤੋਂ ਗੱਲ ਨਹੀਂ ਹੋਈ ਹੈਗੀ। ਇੱਥੇ ਗੋਲੀ ਚੱਲ ਜਾਵੇ, ਤੁਹਾਡੇ ਅਫਸਰ ਨੇ ਫੋਨ ਨਹੀਂ ਚੱਕਣਾ। ਜੇ ਗੋਲੀ ਚੱਲ ਜਾਵੇ, ਤੁਹਾਡੇ ਅਫਸਰ ਨੇ ਫੋਨ ਨਹੀਂ ਚੱਕਣਾ।
ਮੇਰੀ ਅੱਗੇ ਨਾ, ਨਹੀਂ ਨਹੀਂ ਨਹੀਂ, ਇਹੋ ਜਿਹੀ ਗੱਲ ਨਹੀਂ ਮੇਰੀ ਅੱਗੇ ਨਾ ਥੋੜ੍ਹੀ ਜਿਹੀ।
ਹੋਰ ਕੀ ਆ? ਇਹ ਕੀ ਹੈ? ਲੈ, ਇੰਨੇ ਕਿੰਨੇ ਘੰਟੇ ਹੋ ਗਏ?
ਨਹੀਂ ਨਹੀਂ, ਪਲੀਜ਼ ਤੁਸੀਂ ਬੈਠੋ।
4 ਘੰਟੇ ਹੋ ਗਏ ਵੀਰੇ, ਏਦਾਂ ਨਹੀਂ ਚੱਲਦਾ ਹੈਗਾ।
ਨਹੀਂ ਨਹੀਂ, ਪਲੀਜ਼
ਪਲੀਜ਼ ਏਦਾਂ ਨਹੀਂ ਚੱਲਦਾ, ਮੈਨੂੰ ਜਾਣ ਦਿਓ। ਤੁਹਾਨੂੰ ਕੀ ਖਤਰਾ, ਮੈਨੂੰ ਏਦਾਂ ਦੱਸੋ ਨਾ ਮੇਰੇ ਤੋਂ। ਮੈਂ ਕੱਲੀ ਜਾਣ, ਮੇਰੇ ਕੋਲ ਕੀ ਹੈ?
ਬਸ।
ਮੇਰੀ ਗੱਡੀ ਚੈੱਕ ਕਰ ਲਓ ਕਿ ਮੈਂ ਜਿਹੜੇ ਬੰਬ ਲੈ ਕੇ ਜਾ ਰਹੀ ਹਾਂ, ਤੁਸੀਂ ਗੱਡੀ ਚੈੱਕ ਕਰ ਲਓ।
ਨਹੀਂ, ਸਿਰਫ ਲਾਅ ਐਂਡ ਆਰਡਰ ਪ੍ਰੋਬਲਮ ਹੈ, ਹੋਰ ਕੋਈ ਗੱਲ ਨਹੀਂ, ਹੋਰ ਕੋਈ ਮੁੱਦਾ ਨਹੀਂ ਹੈਗਾ ਬਸ।
ਮੈਂ ਕੀ ਕਰ ਲੂੰਗੀ ਕੱਲੀ? ਮੈਨੂੰ ਆਪਣੇ ਕੰਮ ਤੇ ਤਾਂ ਜਾਣ ਦਿਓ, ਮੈਨੂੰ ਜਾਣ ਦਿਓ, ਪਿੰਡਾਂ 'ਚ ਹੀ ਜਾਣ ਦਿਓ।
ਪਲੀਜ਼ ਤੁਸੀਂ ਬੈਠੋ। ਨਹੀਂ ਨਹੀਂ ਨਾ, ਤੁਸੀਂ ਜਾਣਾ ਜਾਓ, ਮੈਂ ਇੱਥੇ ਨਹੀਂ।
ਹਾਂ, ਨਹੀਂ ਉੱਥੇ ਨਹੀਂ ਜਾਣ ਦੇਣਾ, ਪਿੰਡਾਂ 'ਚ ਤਾਂ ਜਾਣ ਦਿਓ।
ਨਹੀਂ ਨਹੀਂ ਨਹੀਂ, 12 ਵਜੇ ਤੋਂ ਬਾਅਦ, 12 ਵਜੇ ਤੋਂ ਬਾਅਦ।
ਅੱਛਾ, ਪਿੰਡਾਂ 'ਚ ਤਾਂ ਜਾਣ ਦਿਓ ਨਾ, ਮੇਰੇ ਕੰਮ ਤਾਂ ਕਰਨ ਦਿਓ ਮੈਨੂੰ। 12 ਵਜੇ ਤੋਂ ਬਾਅਦ ਸ਼ਰੇਆਮ ਹੀ ਧੱਕਾ 12 ਵਜੇ ਨਹੀਂ ਵੀਰੇ, ਹਜੇ ਬਹੁਤ, ਮਤਲਬ 3 ਘੰਟੇ ਤੁਸੀਂ ਇੱਥੇ ਹੀ ਖੜੇ ਰਹੋਗੇ?
ਬਿਲਕੁਲ ਨਹੀਂ ਨਹੀਂ, ਬੇਨਤੀ ਹੈ, ਬੇਨਤੀ। ਹਾਂ ਜੀ ਜੀ, ਇਹ ਨਹੀਂ, ਕੋਈ ਹੋਰ ਜਾਣਾ ਚਾਹੁੰਦਾ ਤਾਂ ਪਲੀਜ਼ ਜਾ ਸਕਦਾ ਕੋਈ, ਬਸ ਤੁਸੀਂ ਨਹੀਂ, ਪਰ ਤੁਸੀਂ ਨਹੀਂ।
ਇਹਨਾਂ ਨੂੰ ਵੀ ਏਦਾਂ ਹੀ ਰੋਕੀ ਰੱਖੋਗੇ 3 ਘੰਟੇ? ਨਹੀਂ, ਇਹ ਜਾਣਗੇ ਹੀ ਨਹੀਂ, ਇਹ ਜਾਣਾ ਹੀ ਨਹੀਂ, ਕਿਸੇ ਨੇ ਜਾਣਾ ਹੀ ਨਹੀਂ। 12 ਦੇਖੋ, ਇਹਨਾਂ ਨੇ ਜਾਣਾ ਹੀ ਨਹੀਂ ਹੈ।
ਜਿੱਥੇ ਲੀਡਰ ਉੱਥੇ ਐਸੀ।
ਹੁਣ ਤੁਸੀਂ ਕੀ ਚਾਹੁੰਦੇ ਹੋ? ਤੁਸੀਂ ਸਾਨੂੰ ਜੋ ਵੀ ਕਰਨਾ ਨਾ, ਤੁਸੀਂ ਲੈ ਕੇ ਚੱਲੋ ਜਿੱਥੇ ਤੁਹਾਡੇ ਸੀਨੀਅਰ ਅਫਸਰ ਕੋਲ ਹੀ ਮੈਨੂੰ ਲੈ ਜਾਓ। ਚਲੋ ਲੈ ਚੱਲੋ ਵੀਰੇ, ਬਹੁਤ ਧੱਕਾ ਹੋ ਰਿਹਾ, ਤੁਸੀਂ ਕਰੋ ਜੋ ਵੀ ਕਰਨਾ ਪਲੀਜ਼।
ਕੀ ਅਸੀਂ ਤੁਹਾਡੀ ਗੱਲਾਂ ਜਿਹੜੀਆਂ ਸੁਣੀ ਜਾਂਦੇ ਆ, ਚਲਾਈ ਜਾਂਦੇ ਆ।
ਨਹੀਂ ਨਹੀਂ,
ਸਾਡੇ ਹੱਥ ਦਾ ਪਾਵਰ ਹੀ ਨਹੀਂ ਹੈਗੀ ਇਹ।
ਕੀ ਕਰ ਰਹੇ ਨੇ ਇਹ? ਕੀ
ਇਹ ਪਾਵਰ police ਕੋਲੇ ਜਾਂ ਲੀਡਰਾਂ ਕੋਲੇ ਨੇ?
ਨਹੀਂ, ਤੁਹਾਡੇ ਕੋਲ ਤਾਂ ਹੁਣ ਤਾਂ ਮੀਡੀਆ ਪਾਵਰ ਸਭ ਤੋਂ ਜ਼ਿਆਦਾ
ਜ਼ਿਆਦਾ। ਜਿਹੜਾ ਸਾਡਾ ਕੰਮ ਉਹ ਅਸੀਂ ਕਰ ਦਾਂਗੇ।
ਮੀਡੀਆ ਤਾਂ ਸਭ ਤੋਂ ਬੜੀ ਪਾਵਰ ਹੈ ਅੱਜ ਦੇ ਟਾਈਮ 'ਚ।
ਜਿੰਨਾ ਕੋ ਕਰਨਾ ਵੀ ਅਸੀਂ ਕਰ
ਤੁਸੀਂ ਵੀਰੇ ਜਾਣ ਦੋ, ਕੀ ਖਤਰਾ ਕੀ ਹੈ ਤਾਂ ਦੱਸੋ ਨਾ। ਦੇਖੋ 9 ਵੱਜ ਗਏ, ਤੁਸੀਂ ਜਾਣ ਬੁੱਝ ਕੇ ਟਾਈਮ ਲਗਾ ਰਹੇ ਹੋ।
ਨਹੀਂ, ਕਾਰਨ ਕੀ ਹੈ, ਕਿਉਂ ਕਰ ਰਹੇ ਨੇ, ਇਦਾਂ ਪੁੱਛੋ।
ਪੁੱਛੀਏ, ਦੱਸ ਨਹੀਂ ਰਹੇ।
ਦੱਸ ਨਹੀਂ ਕਹਿੰਦੇ ਸਾਡੇ ਜ਼ਿਆਦਾ ਧੱਕਾ।
ਰਹੇ। ਬਸ।
ਅੱਛਾ, ਇਦਾਂ ਕਹਿ ਰਹੇ ਨੇ ਵੀ ਧੱਕਾ।